ਰੀਲਾਂ ਤੇ ਜਿਹੜਾ ਕੁਛ ਆਹ ਕੁਛ ਚੱਲੀ ਜਾਂਦਾ, ਇਹਦਾ ਕੀ ਲੈਣ ਦੇਣਾ ਹੈਗਾ? ਕਿਉਂਕਿ ਇਹ ਤਾਂ ਸਮਝ ਹੀ ਨਹੀਂ ਆਉਂਦਾ ਕਿ ਇਹ ਵਲਗੈਰਿਟੀ ਕਿਸ ਤਰਫ ਜਾ ਰਹੀ ਹੈਗੀ ਹੈ।
ਹੁਣ ਭਰਾਵਾ, ਅੱਜ ਕੱਲ੍ਹ ਮੇਰੀ ਬਹੁਤ ਰੀਲਾਂ ਚੱਲ ਰਹੀਆਂ ਨੇ। ਐਮ ਜੀ ਕਾ ਦੇਖ ਲਿਆ, ਪਤਾ ਨਹੀਂ ਕਿਆ ਦੇਖ ਲਿਆ ਭਾਈ। ਬੰਦਾ ਆਪਣੇ ਬਾਥਰੂਮ ਚ ਅੱਜ ਕੱਲ੍ਹ ਨਾ ਇਕੱਲਾ ਹੋ ਕੇ ਨੰਗਾ ਨਹੀਂ ਨਹਾਉਂਦਾ ਹੈ। ਸੀਰੀਅਸ ਨੋਟ।
ਇਹਨਾਂ ਨੇ ਬਸ ਇਕੱਲੇ ਗੋਪੀ ਬਹੂ ਦੇ ਆਨੇ ਖੜੇ ਹੋਏ ਵੇਖ ਲਏ।
ਹਾਂ,
ਪਾਰਟਨਰ ਜਾਂ ਲਾਈਫ ਪਾਰਟਨਰ ਦੇ ਬਾਰੇ ਕੁਝ ਚਾਨਣਾ
ਫਿਲਹਾਲ ਤਾਂ Chaska T V ਹੈ
ਸਾਡੇ ਨਾਲ ਫੇਰ ਚੱਲ ਰਿਹਾ ਅੱਜ। ਹੈਗੀਆਂ ਤੁਹਾਡੀਆਂ ਫੈਨਸ ਹੈਗੀਆਂ,
ਯਾਰ। ਕੈਟਰੀਨਾ ਕੈਫ ਦਾ ਵੀ ਵਿਆਹ ਹੋ ਗਿਆ, ਆਲੀਆ ਭੱਟ ਦਾ ਵੀ ਵਿਆਹ ਹੋ ਗਿਆ, ਠੀਕ ਹੈ। ਦੋ ਤਿੰਨ ਪੂਰੀਆਂ ਹੋ ਗਈਆਂ, ਦੋ ਤਿੰਨ ਨਿਕਲ
ਬਦਲ ਕੇ ਨਿਕਲ ਗਈਆਂ।
ਦੋ ਤਿੰਨ ਨਿਕਲ ਗਿਆ, ਦੋ ਚਾਰ ਛੱਡ ਗਈਆਂ। ਧੱਕੇ ਖਾਂਦੇ ਰਹਿ ਗਏ ਯਾਰ Chaska T V ਨਾਲ।
ਇੱਕ ਦੂਜੀ ਗੱਲ ਇਹ ਵੀ ਹੈਗੀ ਕਿ ਚਲੋ ਜਿਹੜੀਆਂ ਫਿਲਮਾਂ ਹੈਗੀਆਂ, ਟੀਵੀ ਸੀਰੀਅਲਸ ਹੈਗੇ ਆ, ਚਲੋ ਉਹ ਇੱਕ ਸਟੋਰੀ ਦੀ ਡਿਮਾਂਡ ਹੈ, ਇੱਕ ਉਹ ਸੀਨ ਦੀ ਡਿਮਾਂਡ ਹੈਗੀ, ਚਲੋ ਉਹ ਚੀਜ਼ਾਂ ਕਰਨੀਆਂ ਹੈਗੀਆਂ। ਰੀਲਾਂ ਤੇ ਜਿਹੜਾ ਕੁਛ ਆਹ ਕੁਛ ਚੱਲੀ ਜਾਂਦਾ, ਇਹਦਾ ਕੀ ਲੈਣ ਦੇਣਾ ਹੈਗਾ? ਕਿਉਂਕਿ ਇਹ ਤਾਂ ਸਮਝ ਹੀ ਨਹੀਂ ਆਉਂਦਾ ਕਿ ਇਹ ਵਲਗੈਰਿਟੀ ਕਿਸ ਦੀ ਕਿਸ ਕਿਹੜੇ ਤਰਫ ਜਾ ਰਹੀ ਹੈਗੀ ਹੈ।
ਹੁਣ ਭਰਾਵਾ, ਅੱਜ ਕੱਲ੍ਹ ਮੇਰੀ ਬਹੁਤ ਰੀਲਾਂ ਚੱਲ ਰਹੀਆਂ ਨੇ। ਮੈਂ ਜੇ ਆਪਣੀ ਗੱਲ ਕਰਾਂ, ਐਮ ਜੀ ਕਾ ਦੇਖ ਲਿਆ, ਪਤਾ ਨਹੀਂ ਕਿਆ ਦੇਖ ਲਿਆ ਭਾਈ। ਟਾਵਲ ਥਾ ਭਾਈ, ਨਿੱਕਰ ਥੀ ਏਡੀ ਬੜੀ, ਉਹ ਦੇਖਿਆ ਹੁਆ ਭਰਾਵੋ। ਕਿੰਨੀ ਕੁ ਵਾਰ ਬੰਦਾ ਦੱਸੇ, ਕਿੰਨੀ ਕੁ ਵਾਰ ਜਸਟੀਫਾਈ ਕਰੇ ਉਸ ਚੀਜ਼ ਨੂੰ ਭਰਾਵਾ? ਹੋਰ ਬੰਦਾ ਕੀ ਦੇਖੋਗੇ ਤੁਸੀਂ, ਕੀ ਦਿਖਾਓਗੇ ਤੁਸੀਂ? ਬੰਦਾ ਆਪਣੇ ਬਾਥਰੂਮ ਚ ਅੱਜ ਕੱਲ੍ਹ ਨਾ ਇਕੱਲਾ ਹੋ ਕੇ ਨੰਗਾ ਨਹੀਂ ਨਹਾਉਂਦਾ ਹੈ। ਦੱਸ, ਟੀਵੀ ਤਾਂ ਬਹੁਤ ਦੂਰ ਦੀ ਗੱਲ ਹੈ, ਬਟ ਠੀਕ ਹੈ, ਸੀਰੀਅਸ ਨੋਟ।
ਇਹਨਾਂ ਨੇ ਬਸ ਇਕੱਲੇ ਗੋਪੀ ਬਹੂ ਦੇ ਆਨੇ ਖੜੇ ਹੋਏ ਵੇਖ ਲਏ।
ਹਾਂ, ਪਤਾ ਨਹੀਂ, ਚੱਲ ਠੀਕ ਹੈ, ਬਟ ਰੀਲਾਂ ਜਿਹੜੀ ਬਣਦੀਆਂ ਨੇ ਉਹ ਵੀ ਠੀਕ ਹੈ, ਇੰਜੋਇਮੈਂਟ ਕਰਦੇ ਨੇ, ਬਟ ਜਿਹੜੀ ਫਾਲਤੂ ਦੇ ਇੱਦਾਂ ਦੇ ਕੰਮ ਨੇ ਯਾਰ, ਮੈਨੂੰ ਲੱਗਦਾ ਕਿ ਉਹ ਤੋਂ ਥੋੜ੍ਹਾ ਅਵਾਇਡ ਹੋ ਕੇ ਨਾ ਤੁਸੀਂ ਥੋੜ੍ਹਾ ਜਿਹਾ, ਮਤਲਬ ਸੋਸ਼ਲ ਮੀਡੀਆ ਹੈ, ਹੈ ਨਾ, ਅੱਜ ਕੱਲ੍ਹ ਇਨਫਲੂਐਂਸਰਸ ਨੇ ਜਿਹੜਾ ਬਣਾ ਰਹੇ ਨੇ, ਹੈ ਨਾ, ਥੋੜ੍ਹਾ ਜਿਹਾ ਉਹਨਾਂ ਨੂੰ ਵੀ ਪਤਾ ਵੀ ਅਸੀਂ ਕੀ ਬਣਾ ਰਹੇ ਕੀ ਨਹੀਂ, because ਮੈਨੂੰ ਇਸ ਚੀਜ਼ਾਂ ਦੀ ਆਦਤ ਹੈ ਨਹੀਂ, ਨਾ ਆਪਾਂ ਇਹ ਚੀਜ਼ਾਂ 'ਤੇ ਪਏ ਹਾਂ, ਨਾ ਆਪਾਂ ਨੇ ਇਹ ਚੀਜ਼ਾਂ ਕਦੇ ਬਣਾਈਆਂ ਨੇ, ਨਾ ਸਾਨੂੰ ਲ- ਇਹ ਇਸ ਤਰ੍ਹਾਂ ਦੀ ਕੋਈ ਜ਼ਰੂਰਤ ਹੈਗੀ ਹੈ ਵੀ ਮੈਂ ਇਹ ਚੀਜ਼ਾਂ ਬਣਾਵਾਂ ਜੀ, ਜੇ ਇਹਦੇ ਨਾਲ ਮੇਰਾ ਨਾਮ ਹੋ ਜਾਊਗਾ। ਮੈਂ ਵੀ ਰੀਲ ਬਣਾਉਣਾ ਔਰ ਮੈਨੂੰ ਲੱਗਦਾ ਕਿ ਜਦੋਂ ਮੇਰਾ ਮੂਡ ਹੁੰਦਾ ਜਾਂ ਮੈਨੂੰ ਉਹ ਚੀਜ਼ ਬਹੁਤ ਸੋਹਣੀ ਲੱਗਦੀ, ਮੈਂ ਫੇਰ ਬਣਾਉਣਾ। ਔਰ ਮੈਂ ਇੱਦਾਂ ਵੀ ਨਹੀਂ ਹੈਗਾ, ਫਿਰ ਮੈਂ ਉਹਦੇ ਵਾਸਤੇ ਵਿਜ਼ੂਅਲਾਈਜ਼ ਕਰਦਾ ਵੀ ਇਸ ਮੁਖੜੇ ਦੇ ਉੱਪਰ, ਇਸ ਵਰਡਸ ਦੇ ਉੱਪਰ ਇਹ ਇਹ ਕੀ ਕਰੂਗਾ, ਇਹਦੇ ਕਿਸ ਤਰ੍ਹਾਂ ਦੇ ਐਕਸਪ੍ਰੈਸ਼ਨਸ ਹੋਣਗੇ, ਉਹਦਾ ਫੀਲਿੰਗ ਕਿੱਦਾਂ ਦੀ ਹੋਊਗੀ, ਮੈਂ ਉਹ ਕਰਦਾ। ਔਰ ਮੈਨੂੰ ਲੱਗਦਾ ਵੀ ਇਹ ਚੀਜ਼ ਤੁਸੀਂ ਜੇ ਸਹੀ ਤਰੀਕੇ ਨਾਲ ਬਣਾਓਗੇ ਤੁਹਾਡੀ ਠੀਕ। ਅੱਜ ਕੱਲ੍ਹ ਲੋਕ ਇਨਕਮ ਵਾਸਤੇ ਕਰਦੇ ਨੇ, ਲੋਕਾਂ ਨੂੰ ਜ਼ਰੂਰਤ ਵੀ ਇਨਕਮ ਦੀ, ਪੈਸੇ ਦੀ, ਹਰ ਇਨਸਾਨ ਨੂੰ, ਹੈ ਨਾ, ਕਿਉਂਕਿ ਪੈਸੇ ਇੱਕ ਅੱਜ ਦੀ ਡੇਟ 'ਚ ਐਸਾ ਜ਼ਰੀਆ ਬਣ ਗਿਆ ਕਿ ਉਸ ਤੋਂ ਬਿਨਾਂ ਨਾ ਤਾਂ ਇਨਸਾਨ ਦੀ ਕੋਈ ਵੈਲਿਊ ਹੈਗੀ ਹੈ, ਨਾ ਇਨਸਾਨ ਦੀ ਕੋਈ ਇੱਜ਼ਤ ਹੀ ਹੈਗੀ ਹੈ, ਨਾ ਉਹਨੂੰ ਕੋਈ ਪੁੱਛਦਾ ਹੀ ਹੈ, ਹੈ ਨਾ। ਅਤੇ ਉਸ ਚੀਜ਼ ਨੂੰ ਜੇ ਆਪਾਂ ਸੀਰੀਅਸ ਨੋਟ 'ਤੇ ਲਈਏ ਤਾਂ ਮੈਨੂੰ ਲੱਗਦਾ ਕਿ ਠੀਕ ਹੈ, ਇੰਜੋਇਮੈਂਟ ਕਰੇ ਬੰਦਾ ਔਰ Reels ਬਣਾਏ ਜਾਂ ਫਿਰ ਫੋਟੋ, ਜੋ ਵੀ ਐਕਸ ਵਾਈ ਜ਼ੈਡ, ਜੋ ਇਨਫਲੂਐਂਸਰਸ ਜੋ ਬਣਾ ਜੋ ਵੀ ਬਣਾਉਂਦੇ ਨੇ, ਵਧੀਆ ਗੱਲ ਹੈ, ਪਰ ਜੇ ਤਰੀਕੇ ਨਾਲ ਬਣਾਉਣਗੇ ਤਾਂ ਅੱਗੇ ਮੈਸੇਜ ਵੀ ਜਾਊਗਾ, ਉਹ ਜਿਹੜੀ ਨਵੀਂ ਜਨਰੇਸ਼ਨ ਉਹ ਸਿੱਖੂਗੀ ਵੀ ਔਰ ਵਧੀਆ ਵੀ ਲੱਗੂਗਾ।
ਬਹੁਤ ਸਾਰੇ ਇਹੋ ਜਿਹੇ ਕ੍ਰੀਏਟਰ ਹੈਗੇ ਵੀ ਨੇ ਜਿਹੜੇ ਮਤਲਬ ਬਹੁਤ ਮੀਨਿੰਗਫੁਲ ਕੰਟੈਂਟ ਬਣਾਉਂਦੇ ਆ, ਸਿਖਾਉਣ ਵਾਲਾ ਕੰਟੈਂਟ ਬਣਾਉਂਦੇ ਆ, ਇੰਟਰਸਟਿੰਗ ਕੰਟੈਂਟ ਬਣਾਉਂਦੇ ਆ, ਕਿ ਮਨੋਰੰਜਨ ਵਾਲਾ ਕੰਟੈਂਟ ਬਣਾਉਂਦੇ ਹੈਗੇ ਆ। ਪਰ ਬਹੁਤ ਸਾਰੇ ਇਹੋ ਜਿਹੇ ਵੀ ਹੈਗੇ ਵੀ ਜਿਨ੍ਹਾਂ ਨੇ ਇਕੱਲਾ ਮਤਲਬ ਕਿਹਾ ਕਿ ਇਕੱਲਾ ਐਕਸਪੋਜ਼ ਹੀ ਕਰਨਾ, ਕਿ ਐਕਸਪੋਜ਼ ਐਕਸਪੋਜ਼ ਐਕਸਪੋਜ਼।
ਉਹ ਫਿਰ ਉਹਨੂੰ ਐਕਸਪੋਜ਼ ਕਰਨ ਦੇ ਪੈਸੇ ਮਿਲਦੇ ਨੇ ਭਰਾਵਾ। ਹੂੰ, ਉਹ ਹੁਣ ਆਪਣੀ ਕੰਮ ਕਰਦੇ, ਹੁਣ ਉਹ ਆਪਾਂ ਰੋਕ ਤਾਂ ਨਹੀਂ ਸਕਦੇ।
ਰੋਕ ਨਹੀਂ, ਰੋਕ ਤਾਂ ਨਹੀਂ ਸਕਦੇ, ਕਿਸੇ ਨੂੰ ਜੱਜ ਵੀ ਨਹੀਂ ਕਰ ਸਕਦੇ, ਬਟ ਕਿ ਅ, ਜੋ ਇੱਕ ਕਹਿੰਦਾ ਹੁੰਦਾ ਨਾ ਕਿ ਜਿੱਧਰ ਨੂੰ ਲੈ ਕੇ ਜਾ ਰਹੇ ਹੈਗੇ ਆ ਅਸੀਂ ਨੌਜਵਾਨੀ ਨੂੰ, ਹਨਾ, ਸਿਰਫ ਮੈਨੂੰ ਲੱਗਦਾ ਕਿ ਜਿਹੜੀਆਂ ਉਹ ਐਕਸਪੋਜ਼ਰ ਹੈਗਾ, ਮੈਨੂੰ ਲੱਗਦਾ ਉਹ ਕਿਸੇ ਤਰੱਕੀ ਵੱਲ ਤਾਂ ਨਹੀਂ, ਉਹ ਸਿਰਫ ਠਰਕ ਵੱਲ ਹੀ ਲੈ ਕੇ ਜਾ ਰਿਹਾ, ਹੋਰ ਤਾਂ ਨਹੀਂ ਕਿਸੇ ਪਾਸੇ ਲੈ ਕੇ ਜਾ ਰਿਹਾ।
ਹੂੰ, ਹਾਂ, ਭਰਾਵਾ, ਮੈਂ ਠਰਕ ਤਾਂ ਨਹੀਂ ਬੋਲ ਸਕਦਾ ਹੁਣ।
ਸਿੱਧ- ਸਿੱਧੀ ਸ਼ਬਦਾਂ 'ਚ ਜੇ ਗੱਲ ਕਰੀਏ,
ਹਾਂ, ਜੇ ਸਿੱਧੀ ਜੀ ਗੱਲ ਕਰੀਏ ਫਿਰ ਤਾਂ ਆਪਾਂ ਬਹੁਤ ਸਿੱਧੇ ਹੋ ਜਾਵਾਂਗੇ, ਇੰਨੇ ਸਿੱਧੇ ਹੋਣੇ ਨਹੀਂ ਆਪਾਂ ਨੇ, ਇੰਨਾ ਤਾਂ ਸਿੱਧੇ ਹੋਣਾ ਨਹੀਂ ਹੈਗਾ ਆਪਾਂ ਨੇ।
ਇੰਨੇ ਵੀ ਨਹੀਂ ਹੋਣਾ ਸੀ।
ਬਟ ਠੀਕ ਹੈ, ਇਸ ਇੰਜੋਇਮੈਂਟ ਹੈ, ਠੀਕ ਹੈ, ਲੋਕੀ ਕਰਦੇ ਨੇ। ਬਟ ਮੈਨੂੰ ਲੱਗਦਾ ਕਿ ਜੇ ਤੁਸੀਂ ਤਰੀਕੇ ਨਾਲ, ਆਪਣੀ ਸਹੂਲੀਅਤ ਨਾਲ, ਔਰ ਅੱਗੇ ਜੇ ਤੁਹਾਨੂੰ ਪਤਾ ਹੈ ਕਿ ਤੁਸੀਂ ਇਸ ਚੀਜ਼ ਨੂੰ ਅੱਗੇ ਮੈਸੇਜ ਦੇਣਾ, ਜੇ ਉਸ ਤਰੀਕੇ ਨਾਲ ਬਣਾਓਗੇ ਤੁਹਾਨੂੰ ਇੱਕ ਲਾਈਨ ਮਿਲ ਜੂਗੀ, ਤੁਸੀਂ ਆਸ ਇਸ ਲਾਈਨ ਨੂੰ ਨਾ ਕ੍ਰੋਸ ਕਰੋ, ਹੈ ਨਾ। ਜੇ ਤੁਸੀਂ ਲਾਈਨ ਨੂੰ ਕ੍ਰੋਸ ਕਰਕੇ ਵਧੋਗੇ ਫਿਰ ਉਹ ਅਲੱਗ ਜਿਹੀ ਗੱਲ ਹੋ ਜਾਂਦੀ ਹੈ, ਹੈ ਨਾ।
ਐਕਟਿੰਗ ਲਾਈਨ ਦੇ ਵਿੱਚ ਜਿਹੜੇ ਬੰਦੇ ਅ, ਇਸ ਲਾਈਨ ਦੇ ਵਿੱਚ ਆਉਣਾ ਚਾਹੁੰਦੇ ਹੈਗੇ ਆ, ਬਹੁਤ ਸਾਰੇ ਸਟਰਗਲਰ ਇੱਥੇ ਹਜੇ ਵੀ ਹੋਣਗੇ, ਜਿਸ ਥਾਂ ਤੇ ਤੁਸੀਂ ਸੀਗੇ ਇੱਕ ਟਾਈਮ ਤੇ, ਸ਼ਾਇਦ ਉਸ ਟਾਈਮ ਤੇ ਉਸ ਥਾਂ ਤੇ ਅੱਜ ਉਹ ਲੋਕ ਹੋਣਗੇ, ਉਹਨਾਂ ਨੂੰ ਕਿਵੇਂ ਕਿ- ਕੀ ਮੈਸੇਜ ਦੇਣਾ ਚਾਹੋਗੇ ਜਾਂ ਕਿਵੇਂ ਕਹਿਣਾ ਚਾਹੋਗੇ ਕਿਸ ਤਰੀਕੇ ਨਾਲ ਉਹ ਸਰਵਾਈਵ ਕਰਨ?
ਔਰ ਮੈਨੂੰ ਲੱਗਦਾ ਕਿ ਸਭ ਤੋਂ ਪਹਿਲਾਂ ਉਹਨਾਂ ਨੂੰ ਆਪਣੀ, ਮੈਂ ਹੁਣ ਵੀ ਪਹਿਲਾਂ ਵੀ ਕਹਿ ਕੇ ਹਟਿਆ, ਮੈਂ ਹਮੇਸ਼ਾ ਕਹੂੰਗਾ ਕਿ ਯਾਰ ਸਭ ਤੋਂ ਪਹਿਲਾਂ ਤੁਸੀਂ ਆਪਣੀ ਸਟੱਡੀ ਖਤਮ ਕਰੋ, ਹੈ ਨਾ। ਬਾਕੀ ਆਪਣਾ ਹਾਰਡ ਵਰਕ ਕਰੋ, ਆਪਣੇ ਨੂੰ ਪੋਲਿਸ਼ ਕਰਨ ਵਾਸਤੇ ਆਪਣੀ ਮਿਹਨਤ ਕਰੋ, ਹੈ ਨਾ। ਪ੍ਰੈਕਟਿਸ ਕਰੋ, ਜਿੱਦਾਂ ਆਪਾਂ ਹੁਣ ਕਹਿ ਕੇ ਹਟੇ ਹਾਂ, ਪ੍ਰੈਕਟਿਸ ਕਰੋ ਔਰ ਆਪਣੇ ਆਪ 'ਤੇ ਔਰ ਪਰਮਾਤਮਾ 'ਤੇ ਯਕੀਨ ਰੱਖੋ ਕਿ ਮੈਨੂੰ ਲੱਗਦਾ ਕਿ ਇਨਸਾਨ ਦੀ ਕੋਈ ਔਕਾਤ ਨਹੀਂ ਤੁਹਾਨੂੰ ਬਣਾ ਦੂਗਾ। ਤੁਸੀਂ ਆਪਣੇ ਆਪ 'ਤੇ ਯਕੀਨ ਰੱਖੋ, ਪਰਮਾਤਮਾ 'ਤੇ ਯਕੀਨ ਰੱਖੋ, ਜੇ ਵਾਹਿਗੁਰੂ ਨੇ ਚਾਹਿਆ ਜਾਂ ਅੱਲਾ ਨੇ ਚਾਹਿਆ ਤੁਹਾਨੂੰ, ਹੈ ਨਾ, ਤੁਹਾਨੂੰ ਬਣਾ ਕੇ ਰਹੂਗਾ। ਔਰ ਤੁਹਾਡੀ ਜੇ ਕਿਸਮਤ 'ਚ ਲਿਖੇ ਹੋਏ ਹੈ ਫਿਰ ਜਿਹੜਾ ਮਰਜ਼ੀ ਕੁਛ ਹੋਵੇ ਤੁਹਾਨੂੰ ਉਹ ਮਿਲੂਗਾ, ਹੈ ਨਾ। ਬਟ ਉਸ ਤੋਂ ਵਧੀਆ ਇਹ ਚੀਜ਼ ਹੈ ਕਿ ਯਾਰ ਉਸ ਤੋਂ ਮੈਂ ਤੁਹਾਨੂੰ ਇੱਕੋ ਹੀ ਚੀਜ਼ ਕਹੂੰਗਾ ਕਿ ਤੁਸੀਂ ਆਪਣਾ ਹਾਰਡ ਵਰਕ ਕਰੋ, ਸਹੀ ਤਰੀਕੇ ਨਾਲ ਕਰੋ, ਸੋ ਸਹੀ ਸੁਸਾਇਟੀ 'ਚ ਬੈਠੋ, ਸਹੀ ਲੋਕਾਂ ਨੂੰ ਮਿਲੋ, ਨਾ ਟਾਈਮ ਵੇਸਟ ਕਰੋ, ਨਾ ਐਨਰਜੀ ਵੇਸਟ ਕਰੋ, ਨਾ ਲੋਕਾਂ ਨੂੰ ਇਸ ਤਰ੍ਹਾਂ ਦੇ ਮਿਲੋ ਕਿ ਤੁਹਾਨੂੰ ਉਹ ਕੋਈ ਵੀ ਕੁਛ ਸਿਖਾ ਦੇ, ਤੁਸੀਂ ਉਹਨਾਂ ਨੂੰ ਆਪਣਾ ਚਾਹਵਾਨ ਸਮਝ ਕੇ ਉਹਨਾਂ ਪਿੱਛੇ ਲੱਗ ਜਾਵੋ। ਤੁਸੀਂ ਸੁਣੋ ਜ਼ਰੂਰ, ਬਟ ਕਰੋ ਉਹੀ ਜੋ ਤੁਹਾਡਾ ਦਿਲ ਮੰਨਦਾ ਹੈ, ਦਿਮਾਗ ਨਾਲ ਸੋਚ ਕੇ ਸਮਝ ਕੇ, ਕਿਉਂਕਿ ਅੱਜ ਕੱਲ੍ਹ ਬੱਚੇ ਜਿਹੜੀ ਨਵੀਂ ਜਨਰੇਸ਼ਨ ਬਹੁਤ ਸਮਾਰਟ ਹੈ, ਪੜ੍ਹੇ ਲਿਖੇ ਨੇ, ਕਿਸੇ ਨੂੰ ਐਡਵਾਈਸ ਕਰਨ ਦੀ ਜ਼ਰੂਰਤ ਪੈਂਦੀ ਨਹੀਂ I think ਮੈਨੂੰ ਲੱਗਦਾ। ਪਰ ਫਿਰ ਵੀ ਐਜ਼ ਐਨ ਜਿਹੜੇ ਮੇਰੇ ਫੈਨਸ ਜਿਹੜੇ ਮੈਨੂੰ ਦੇਖ ਰਹੇ, ਤੁਸੀਂ ਆਪਣਾ ਹਾਰਡ ਵਰਕ ਕਰੋ, ਪਹਿਲਾਂ ਆਪਣੀ ਸਟੱਡੀ ਖਤਮ ਕਰੋ, ਹਾਰਡ ਵਰਕ ਕਰੋ। ਹਾਰਡ ਵਰਕ ਕਰਨ ਤੋਂ ਬਾਅਦ ਤੁਸੀਂ ਆਪਣੇ ਨੂੰ ਪੋਲਿਸ਼ ਕਰੋ, ਆਪਣੇ ਆਪ 'ਤੇ ਯਕੀਨ ਰੱਖੋ, ਮਾਂ ਬਾਪ ਦੀ ਦੁਆਵਾਂ ਲਵੋ, ਔਰ ਜੇ ਰੱਬ ਨੇ ਚਾਹਿਆ ਤੁਹਾਨੂੰ ਉਹ ਚੀਜ਼ ਜ਼ਰੂਰ ਮਿਲੂਗੀ।
ਤੇ ਜਾਂਦੇ ਜਾਂਦੇ ਇੱਕ ਹੋਰ ਸਵਾਲ ਮੈਂ ਤੁਹਾਡਾ ਪਰਸਨਲ ਪੁੱਛਣਾ ਜ਼ਰੂਰ ਚਾਹੂੰਗਾ ਕਿ ਪਾਰਟਨਰ ਕਹਿੰਦੇ ਹੁੰਦੇ ਬਹੁਤ ਜ਼ਰੂਰੀ ਹੁੰਦਾ ਹੈਗਾ, ਜਿਵੇਂ ਜਿਵੇਂ ਅਸੀਂ ਅੱਗੇ ਵਧਦੇ ਹੈਗੇ ਆ, ਪਾਰਟਨਰ ਜਾਂ ਲਾਈਫ ਪਾਰਟਨਰ ਦੇ ਬਾਰੇ ਕੁਝ ਚਾਨਣਾ।
ਫਿਲਹਾਲ ਤਾਂ Chaska TV ਹੈ।
ਸਾਡੇ ਨਾਲ ਫੇਰ ਚੱਲ ਰਿਹਾ ਅੱਜ।
ਤੁਹਾਡੇ ਨਾਲ ਘੰਟੇ ਤੋਂ ਤੁਹਾਡੇ ਨਾਲ ਡੇਟ ਕਰ ਰਿਹਾ ਮੈਂ ਭਰਾਵਾ, ਮੈਨੂੰ ਕਿੱਥੇ ਟਾਈਮ ਹੈ। ਬਾਕੀ ਕੋਈ ਨਹੀਂ, ਜਿੱਦਾਂ ਹੀ ਜਿੱਦਾਂ ਹੀ ਜਿੱਦਾਂ ਹੀ ਮੈਂ ਆਊਂਗਾ ਤੁਹਾਨੂੰ ਉਹਦੇ ਨਾਲ ਜ਼ਰੂਰ ਮਿਲਾਊਂਗਾ।
ਕੀ ਬਾਤ ਹੈ। ਮਤਲਬ ਮੈਂ ਕਹਿਣ ਦਾ ਮਤਲਬ ਇਹ ਸੀ ਕਿ ਕੁਛ ਕੁਛ ਕੁ ਕੁੜੀਆਂ ਜਿਹੜੀਆਂ ਤੁਹਾਨੂੰ ਦੇਖਦੀਆਂ ਹੈਗੀਆਂ, ਤੁਹਾਡੀਆਂ ਫੈਨਸ ਹੈਗੀਆਂ।
ਯਾਰ ਕਟਰੀਨਾ ਕੈਫ ਦਾ ਵੀ ਵਿਆਹ ਹੋ ਗਿਆ, ਆਲੀਆ ਭੱਟ ਦਾ ਵੀ ਵਿਆਹ ਹੋ ਗਿਆ, ਠੀਕ ਹੈ, ਦੋ ਤਿੰਨ ਪੂਰੀਆਂ ਹੋ ਗਈਆਂ, ਦੋ ਤਿੰਨ ਨਿਕਲ।
ਦੋ ਤਿੰਨ ਗੱਲਾਂ ਨਿਕਲ ਗਈਆਂ।
ਦੋ ਤਿੰਨ ਨਿਕਲ ਗਿਆ, ਦੋ ਚਾਰ ਛੱਡ ਗਈਆਂ, ਧੱਕੇ ਖਾਂਦੇ ਰਹਿ ਗਏ ਯਾਰ Chaska T V ਨਾਲ।
ਚਲੋ ਮੈਂ ਕਹਿੰਦਾ ਕਿਉਂਕਿ ਅਸੀਂ ਜਿਹੜੀਆਂ ਕੁੜੀਆਂ ਜਿਹੜੀ ਤੁਹਾਨੂੰ ਫੈਨ ਹੈਗੀਆਂ ਨੇ, ਮੈਂ ਗੱਲ ਕਰ ਰਿਹਾ ਸੀਗਾ ਕਿ ਨਾ ਇੱਕੋ ਜਿਹੀ ਆ।
ਤੇਰਾ ਵਿਆਹ ਹੋ ਗਿਆ ਭਰਾ ਜਾਂਦਾ ਤੂੰ, ਮੈਨੂੰ ਐ ਲੱਗਦਾ ਮੈਨੂੰ ਮੇਰੀ ਜਗ੍ਹਾ ਤੂੰ ਆਪਣਾ ਚਾਂਸ ਮਾਰ ਨਾਲ।
ਮੈਨੂੰ ਐ ਵੀ ਜੇ ਇੱਧਰ ਇੱਕ ਅੱਧੀ ਵੱਧ ਆ ਗਈ, ਇਹਨੂੰ ਘੱਲ ਦਿਓ।
ਹਾਂ ਵੀ ਵੀਰੇ ਨੂੰ ਜੇ ਨਾ ਵੀਰੇ ਨੇ ਰਿਜੈਕਟ ਕਰ ਦਿੱਤਾ, ਆਪਾਂ ਫ੍ਰੀ ਆ, ਹਨਾ? ਔਰ ਇਹ ਛਤਰੀ ਖੁੱਲੀ ਹੈ ਸਾਡੀ।
ਪੰਜਾਬੀ ਵੈਸੇ ਹੀ ਖੁੱਲੇ ਦਿਲ ਵਾਲੇ ਹੁੰਦੇ ਆ ਜੀ।
ਹਾਂ, ਨਹੀਂ ਨਹੀਂ, ਵਧੀਆ ਗੱਲ ਆ।
ਜੀ।
ਲਓ ਜੀ, ਕੋਈ ਵੀ ਕੁੜੀ ਸਿੰਗਲ ਜੇ ਮਿੰਗਲ ਹੋਣਾ ਚਾਹੁੰਦੀ ਹੈ, Chaska T V ਤੇ ਵੀਰਾ ਬੈਠਾ ਹੈ। ਵੀਰੇ ਨਾਮ ਕੀ ਹੈ?
Shine shine.
Shine. ਮਿਲੋ ਤੇ ਕੰਟੈਕਟ ਨੰਬਰ ਲਵੋ ਤੇ ਨਜ਼ਾਰੇ ਲਵੋ ਆਪਣੇ ਘਰਦਿਆਂ ਨੂੰ ਨਾਲ ਲੈ ਕੇ। ਹੈ ਐ ਨਾ ਹੋਵੇ ਮੈਂ ਕਿਤੇ ਐਡਵਾਈਸ ਦੇਤੀ ਗਲਤ, ਹੈਨਾ? ਇਕੱਲੇ ਨਹੀਂ ਮਿਲਣਾ, ਘਰਦਿਆਂ ਨਾਲ ਮਿਲਣਾ Chaska T V ਨਾਲ।
ਆਏ ਨਾ ਆਏ ਨਾ ਹੋਏ ਕਹਿੰਦਾ ਠੰਡਾ ਤੇ ਨਜ਼ਾਰੇ ਰਹਿ ਜਾਣ। ਚਲੋ ਐਸੇ ਹੀ ਬਹੁਤ ਸੋਹਣੀਆਂ ਗੱਲਾਂ ਬਾਤਾਂ ਬਾਈ ਹੋਰਾਂ ਨਾਲ ਹੋਈਆਂ ਤੇ ਅਸੀਂ ਉਮੀਦ ਕਰਦੇ ਹਾਂ ਕਿ ਬਾਈ ਜਦੋਂ ਵੀ ਫਿਰ ਜਦੋਂ ਬੰਬੇ ਤੋਂ ਸਾਡੇ ਕੋਲੇ ਆਉਂਦੇ ਹੈਗੇ ਆ ਤੇ ਅਸੀਂ ਫਿਰ ਅਸੀਂ ਗੱਲਾਂ ਬਾਤਾਂ ਕਰੀਏ ਤੇ ਕੁੱਪ ਦਾ ਮੁੰਡਾ ਤੇ ਮਲੇਰਕੋਟਲੇ ਦਾ ਮੁੰਡਾ ਇਕੱਠੇ ਹੋਣਗੇ ਤੇ ਅਸੀਂ ਖੱਪਾਂ ਪੈਣਗੀਆਂ ਤੇ ਇੰਟਰਸਟਿੰਗ ਗੱਲਾਂ ਤੁਹਾਡੇ ਨਾਲ ਕਰਨੀਆਂ।
ਚਲੋ,
ਬਾਈ ਜੀ, ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ?
thank you so much Chaska T V. ਬਾਕੀ ਇਦਾਂ ਹੀ ਖੁਸ਼ ਰਹੋ, ਆਬਾਦ ਰਹੋ, ਤੰਦਰੁਸਤ ਰਹੋ। Chaska T V ਨੂੰ ਕਮੈਂਟਸ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ, ਬਾਕੀ ਜੋ ਇਹਨਾਂ ਦਿਲ ਕਰਦਾ ਉਹ ਕਰੋ, ਪਰ ਮੈਨੂੰ ਖੁੱਲ੍ਹ ਕੇ ਪਿਆਰ ਦਿਓ and love you guys.
ਬਾਕੀ
Thank you so much, God bless you.
ਸਾਨੂੰ ਵੀ ਇਦਾਂ ਹੀ ਪਿਆਰ ਦਿੰਦੇ ਰਹੋ ਜੀ। ਬਾਕੀ ਸਾਰੀਆਂ ਗੱਲਾਂ ਇਹਨਾਂ ਨੇ ਕਹਿ ਹੀ ਦਿੱਤੀਆਂ ਹੈਗੀਆਂ ਤੇ ਹੋਰ ਆਪਣੇ ਦੇ ਨਾਲ ਤੁਹਾਡੇ ਨਾਲ ਜਲਦੀ ਮੁਲਾਕਾਤ ਹੋਵੇਗੀ। ਤਦ ਤੱਕ ਦੇ ਲਈ ਜੈ ਹਿੰਦ।